ਮੁੜ ਤੋਂ ਆ ਗਿਆ ਬਰਸਾਤ ਦਾ ਮੌਸਮ ਤੇ ਮਕੌੜਾ ਪੱਤਨ ਦੇ ਸੱਤ ਪਿੰਡ ਬਣ ਗਏ ਟਾਪੂ ਇਨ੍ਹਾਂ ਸੱਤਾਂ ਪਿੰਡਾਂ ਦੇ ਨੌਜਵਾਨਾਂ ਨਾਲ ਬਾਹਰੀ ਇਲਾਕਿਆਂ ਵਾਲੇ ਧੀਆਂ ਵੀ ਨਹੀਂ ਵਿਆਹਉਂਦੇ ਤੁਹਾਨੂੰ ਦੱਸ ਲਈਏ ਕਿ ਗਰਦਾਸਪੁਰ ਦੇ ਸਰਹੱਦੀ ਕਸਬਾ ਦੀਨਾ ਨਗਰ ਇਲਾਕੇ ਦੇ ਮਕੌੜਾ ਪੱਤਨ ਤੇ ਰਾਵੀ ਦਰਿਆ ਤੇ ਬਣੇ ਆਰਜੀ ਲੱਕੜ ਦੇ ਪਲਟਨ ਪੋਲ ਨੂੰ ਬਰਸਾਤ ਦਾ ਮੌਸਮ ਸ਼ੁਰੂ ਹੋਣ ਕਾਰਨ ਕਿਉਂਕਿ ਦਿੱਤਾ ਗਿਆ ਹੈ ਜਿਸ ਕਾਰਨ ਦਰਿਆ ਦੇ ਉਸ ਪਾਸਿ ਸਥਿਤ ਸੱਤ ਪਿੰਡਾਂ ਦੇ ਲੋਕਾਂ ਦਾ ਬਾਕੀ ਭਾਰਤ ਨਾਲੋਂ ਸੰਪਰਕ ਟੁੱਟ ਗਿਆ ਹੈ ਸੱਤ ਪਿੰਡਾਂ ਦੇ ਲੋਕ ਕੋਲ ਹੋਣ ਆਰ ਪਾਰ ਜਾਣ ਲਈ ਕੋਈ ਆਵਾਜਾਈ ਦਾ ਸਾਧਨ ਨਹੀਂ ਹੈ ਅਤੇ ਇੱਕੋ ਇੱਕ ਸਹਾਰਾ ਕਿਸ਼ਤੀ ਹੈ ਜਿਸ ਕਾਰਨ ਲੋਕਾਂ ਨੂੰ ਸਮਾਨ ਲੈ ਰਿਹਾ ਲਿਆਉਣ ਅਤੇ ਲਿਜਾਣ ਵਿੱਚ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕੋਈ ਦਿਨਾਂ ਚੋਂ ਰਾਵੀ ਦਰਿਆ ਉਹ ਪਾਣੀ ਦਾ ਪੱਤਰ ਵਧੇਗਾ ਤੇ ਕਿਸ਼ਤੀ ਵੀ ਚੁੱਕ ਦਿੱਤੀ ਜਾਵੇਗੀ ਫੇਰ ਇਹਨਾਂ ਸੱਤਾ ਪਿੰਡਾਂ ਦੇ ਲੋਕਾਂ ਦਾ ਜੀਵਣਾ ਮੁਸ਼ਕਲ ਹੋ ਜਾਂਦਾ ਹੈ ਅਜਿਹੇ ਜੀਵਨ ਦੇ ਆਦੀ ਹੋ ਚੁੱਕੇ ਹਨ ਇਹਨਾਂ ਸ਼ਿਵਾਨੀ ਲਾਕਾ ਦਾ ਪ੍ਰਿਆਲ ਪਿੰਡ ਬੜਾ ਹੀ ਔਖਾ ਭਰਾਵਾ ਦੇਖ ਲੋ ਤੁਹਾਡੇ ਸਾਹਮਣੇ ਹੀ ਆਨ ਜਾਣ ਚ ਕਿੰਨੀ ਦਿੱਕਤ ਹੈਗੀ ਆ ਬੱਚਿਆਂ ਨੂੰ ਪੜਾਉਣ ਦੀ ਕਿੰਨੀ ਦਿੱਕਤ ਹੈਗੀ ਆ ਅੱਡਾ ਪਾਹਾਡਾ ਮੁੜਾਏ ਉਹ ਚਾਫਕਲੇ ਸਕੂਲ ਜਾਂਦਾ ਆ 9 ਮਹੀਨੇ ਤਾਂ ਹੀ ਪੇਜ ਲੈਣੇ ਆ ਉਹਨਾਂ ਤਿੰਨ ਚਾਰ ਮਹੀਨੇ ਹੱਦ ਲਈ ਕਿੰਨੇ ਔਖੇ ਆ ਬੱਚਿਆਂ ਨੂੰ ਵੜਾਉਣ ਵਾਸਤੇ ਜੇ ਇਹ ਘਰ ਆਨਲਾਈਨ ਕਲਾਸ ਲਈ ਤੇ ਨੈਟਵਰਕ ਵੀ ਨਹੀਂ ਹੈਗਾ ਤੇ ਕਿਸ ਤਰ੍ਹਾਂ ਸਾਨੂੰ ਪਤਾ ਨਾ ਕਿੰਨਾ ਮਾੜਾ ਹਾਲ ਹੈਗਾ ਇੱਧਰ ਦਾ ਬਹੁਤ ਬੁੜਾ ਹਾਲ ਹੋਇਆ ਗਦਾ ਪਰ ਕੀ ਕਰਨਾ ਕੱਢ ਮੰਗ ਪੱਕੇ ਬੋਲਦੀ ਆ ਨਾਮ ਬਲਜੀਤ ਸੈਣੀ ਹੈ ਹਾਲਾਤ ਮੈਂ ਮੇਰੀ ਜ਼ਮੀਨ ਹੈ ਇਹ ਸਾਰੀ ਇੱਥੇ ਰੋੜ ਦੇ ਕੰਡੇ-ਕੰਡੇ ਲੱਗਦੀ ਆ ਜਿਵੇਂ ਸਾਰੀ ਕਾਫੀ ਨੁਕਸਾਨ ਵੀ ਪਬਲਿਕ ਕਰਦੀ ਹੈ ਪਰ ਅਹੀਂ ਕਿਸੇ ਨੂੰ ਵੀ ਕਦੀ ਅਜੇ ਤੱਕ ਕੁਝ ਨਹੀਂ ਕਿਹਾ ਵੀ ਚਲੋ ਯਾਰ ਸਰਕਾਰਾਂ ਨੇ ਅੱਖਾਂ ਬੰਦ ਕੀਤੀ ਆ ਆਪਾਂ ਦੇ ਸਹੀ ਤਰੀਕੇ ਨਾਲ ਸਾਰੇ ਭਾਈ ਜਾ ਰਹੇਗਾ ਆਪਣਾ ਤੇ ਸਾਨੂੰ ਫੋਨ ਵੀ ਵਾਜਦਾ ਫੇਰ ਆਮ ਲਗਾਣਾ ਕੰਦੇ ਯਾਰ ਅਜ ਬੀੜੀ ਪਈਏ ਮੈਂ ਚਲੋ ਦੇਖ ਕੇ ਆਈਏ ਉੱਥੇ ਥੋੜਾ ਬਹੁਤਾ ਬਹੁ ਬੁਰੀ ਹਾਲਤ ਹੈ ਕਾਗਜ਼ਾਂ ਵਿੱਚ ਤੇ 82% ਕੰਮ ਹੋਇਆ ਪਿਆ ਇਹਦਾ ਅਤੇ ਕੁਝ ਵੀ ਨਹੀਂ ਮਿਲਦਾ ਗ੍ਰਾਊਂਡ ਲੈਵਲ ਦੇ ਹਨ ਚੰਗੀਆਂ ਉਪਜਾਊ ਜ਼ਮੀਨਾਂ ਜਿਹੜੀਆਂ ਨਾ ਉਹ ਖਰਾਬ ਕਰ ਰਹੀ ਨੇ ਕਿੰਨਾ ਪਾਣੀ ਵੇਸਟ ਹੋਇਆ ਰਿਹਾ ਹੈ ਪਾਣੀ ਨਹੀਂ ਹੈਗਾ ਵਿੱਚ ਮੋਟਰਾਂ ਦੇ ਪਾਣੀ ਕਿੰਨੀ ਪ੍ਰੋਬਲਮ ਪੰਪ ਖਾਲੀ ਪਈ ਨੇ ਸਰਕਾਰ ਕਿਉਂ ਇਹ ਪਾਣੀ ਵੇਸਟ ਜਾਂਦਾ ਸਾਰਾ ਇਹਨੂੰ ਕਿਉਂ ਨਹੀਂ ਪਿਰੀਫਾਈ ਕਰਦੀ ਯਾਰ ਤਾਂ ਕਾਫੀ ਪੱਚੀ ਦੀ ਪ੍ਰਿੰਟ ਬੰਦੇ ਮੇਰੇ ਕੰਨ ਇਹ ਦੂਸਰੀ ਵਾਰ ਟੱਚ ਹੋ ਜਾਂਦਾ ਉਹ ਬਮਿਆਲ ਸਾਈਡ ਦੇ ਨਰੂਲ ਜਾਮਨ ਸਿੰਘ ਵਾਲੀ ਪੁਲੀ ਦੇ ਉੱਪਰ ਦੇਖੋ ਜੀ ਮੇਰੀ ਏਜ 43 ਦੇ ਕਰੀਬ ਹੈ ਮੈਂ ਜਦੋਂ ਦਾ ਇੱਧਰ ਚੱਕਰ ਲਗਾਣਾ ਉਦੋਂ ਦੇ ਇਹੀ ਹਾਲਾਤ ਨੇ ਪੁੱਲ ਪੈਂਦਾ ਚੁੱਕਿਆ ਜਾਂਦਾ ਪੈਂਦਾ ਸਰਕਾਰਾਂ ਆਂਦੀਆਂ ਵੋਟ ਲੈਂਦੀਆਂ ਬਰਾਜਨੀਤੀ ਖੇਡਦੀਆਂ ਵਿਚਾਰਿਆਂ ਨਾਲ ਫਿਰ ਦੋ ਅੱਢਣੀਆਂ ਵਾਪਸ ਹੀ ਦੇਖੇ ਇਹ ਵੀ ਕੀ ਹਾਲਾਤ ਹੈ ਕੀ ਹਾਲਾਤ ਹੈ ਸਲਾਹ ਹਾਲਾਤ ਬਹੁਤ ਮਾੜੇ ਆ ਇਹ ਕਰਕੇ ਬੇੜੀ ਦੇ ਕਿਤੇ ਓੱਖਾ ਸੁਖਾ ਰਾਤ ਨਹੀਂ ਰਿਸਨੇ ਦੇ ਬਿਮਾਰ ਸ਼ਮਾਰ ਹੋਏ ਬੰਦਾ ਤੇ ਕਿੱਦਾਂ ਕੀ ਕਰ ਸਕਦਾ ਕੁਝ ਨਹੀਂ ਕਰ ਸਕਦਾ ਇਧਰ ਇਹ ਹੀ ਆ ਜੀ ਇਹਦੇ ਪੁਲ ਬਣਨਾ ਚਾਹੀਦਾ ਇਧਰ ਜੀ ਉਹਦੀ ਹੱਥੇ ਤੋਂ ਓੱਖਾ ਹੀ ਆ ਜੀ ਪਰ ਪਾਣੀ ਜਿਆਦਾ ਚੜਜੇ ਤੇ ਬੱਚੇ ਤੇ ਫਿਰ ਰਹਿਣਾ ਇਤਰੀ ਤੱਕ ਦੇਣਾ ਓੱਖੇ ਆ ਬਹੁਤ ਸੁਧਾਲ ਮਾੜੇ ਆ ਜੀ ਉਹ ਕਿੱਦਾਂ ਜਾ ਸਕਦਾ ਕੋਈ ਕਿਰੀ ਵੀ ਨਹੀਂ ਆ ਸਕਦਾ ਬੇੜੀ ਪੇ ਤੇ ਫੇਰ ਹੀ ਜਾ ਸਕਦਾ ਉਧਰ ਕਿੱਦਾਂ ਜਾ ਸਕਦਾ ਇਥੇ ਕੋਈ ਹੈ ਕੋਈ ਮੈਡੀਕਲ ਸਹੂਲਤ ਤਾਂ ਕੋਈ ਵੀ ਨਹੀਂ ਇਧਰ ਮੈਡੀਕਲ ਸਹੂਲਤ ਹੋਣੀ ਚਾਹੀਦੀ ਕੋਈ ਹਾਂ ਜੀ ਪੁਲ ਉਖੈ ਜੇ ਮੈਡੀਕਲ ਸਕੂਲ ਤੋਂ ਚਹੀਦੀ ਫੇਰੀ ਆ ਜਾਂ ਪੁਲ ਬਣਾਉਣਾ ਚਾਹੀਦਾ ਤੇ ਪੱਕਾ ਬਣਾਉਣਾ ਇਹ ਫੈਸਲਾ ਵਾਜੀ ਤੇ ਮੈਂ ਮੜਾ ਹੀ ਹਾਲਤਾ ਬਲਾ ਦਾ ਕੰਮ ਕਰਦਾ ਫਿਰ ਜੇ 3 ਮਹੀਨੇ ਚੁੱਕਿਆ ਆਪਣਾ ਫੁੱਲ ਚੁੱਕਿਆ ਗਿਆ ਤੇ 3 ਮਹੀਨੇ ਕਿਸ਼ਤੀ ਚਲੇਗੀ ਦੋ ਕਿਸ਼ਤੀਆਂ ਅੱਜ ਹੋ ਗਈਆਂ ਦੇਖ ਕੇ ਬਡੀ ਕਿਸ਼ਤੀ ਆ ਗਈ ਇਹ ਲਗਭਗ 1.5 ਮਹੀਨਾ ਹੋ ਗਿਆ ਜੀ ਕਿਸ਼ਤੀ ਸਵੇਰੇ ਚੱਲ ਪੈਂਦੀ ਹੈ ਜੀ 7:00 ਵਜੇ ਚੱਲ ਪੈਂਦੀ ਹੈ ਤੇ ਸਾਮੀ 6:00 ਵਜੇ ਤੱਕ ਅਵਰਜੈਂਸੀ ਪਾਰ ਕਰ ਦਿੱਤਾ ਜੀ ਲਾਸ ਤੇ ਮਾਰੇ ਇਹ ਤੁਹਾਨੂੰ ਪਤਾ ਹੀ ਹੈ ਜੀ ਪੱਕਾ ਪੁਲ ਹੋਣਾ ਚਾਹੀਦਾ ਜਾਂਦਾ ਵਾ ਬੜੀ ਮੁਸ਼ਕਲ ਹੈ ਜੀ ਹਾਂ ਜੀ ਹੁਣ ਆਈ ਦਾ ਤਿੰਨ ਮਹੀਨੇ ਰਸਤਾ ਬੰਦ ਹੋ ਜਾਂਦਾ ਫਿਰ ਜਿਹੜਾ ਆਪਣਾ ਹੈਗਾ ਸਮਾਨ ਸਪਨਰ ਦਾ ਨਹੀਂ ਪਾਸ ਹੁੰਦਾ ਇਸ ਹੱਤ ਪਿੰਡ ਹੈ ਜੀ ਕਿਸਾਨ ਫਿਰ ਹੁਣ ਫਸਲ ਪੁੱਛਲ ਤੇ ਪੱਕੀ ਨਹੀਂ ਜਦੋਂ ਪੰਜਾਂ ਮੁਰਕੇ ਪੱਕੇ ਕੋਲੋਂ ਕਰੇ ਚ ਲੱਗਦੇ ਫਿਰ ਬੰਚ ਗਿਆ ਜੀ ਪੁਲ ਪੰਦੇ ਵਧੀਆ ਗੱਲ ਹੈ